ਭਾਜੀ, ਮੱਝ ਹੈਗੀ ਕੋਈ? ਡੈਡੀ ਕਹਿੰਦੇ ਪੁੱਛਿਓ ਜੇ ਕੋਈ ਸੱਜਰ ਮਿਲ ਜੇ ਮੱਝ।
ਮੱਝ ਲੈਣੀ ਆ?
ਹਾਂਜੀ।
ਮੱਝ ਤੇ ਪਰਸੋਂ ਆਇਆ ਵਪਾਰੀ ਮੇਰੇ ਕੋਲ ਇੱਕ।
ਹਾਂਜੀ।
ਆਉਂਦੇ ਹੁੰਦੇ ਇੱਥੇ ਕੋਈ ਨਾ ਕੋਈ ਮੇਰੇ ਕੋਲ।
ਹਾਂ।
ਆਂਦਾ ਮੱਝ ਤਾਂ ਹੈਗੀ ਸੱਜਰ ਸੂਈ ਆ ਤੇ ਦੁੱਧ ਵੀ ਚੰਗਾ ਥੱਲੇ।
ਹਾਂਜੀ। ਹਾਂ।
ਦੁੱਧ ਚੌਦਾਂ ਪੰਦਰਾਂ ਲੀਟਰ ਦੇਣ ਦੀ ਤੇ ਮੰਗਲ ਕੱਟੀ ਆ।
ਅੱਛਾ।
ਤੇ ਵੇਖ ਲੈਂਦੇ ਡੈਡੀ ਨੂੰ ਕਿ ਨਾਲ ਖੜ ਕੇ, ਜੇ ਉਹ ਚੰਗੀ ਤੇ ਉਹ ਲੈ ਲੈਣੀ ਆ। ਤੇ ਬਾਣੀ ਵੀ ਸਸਤੇ ਭਾਅ ਨਾਲ ਜਾਣੀ ਆ।
ਕੋਈ ਗੱਲ ਨਹੀਂ ਭਾਜੀ ਕੋਲ। ਅੱਛਾ।
ਤੇ ਨਾਲੇ ਆਂਦੇ ਵੀ ਸੀਲ ਸਾਲ ਚੰਗੀ, ਚੋਣ ਚਾਲੀ ਉਹਨਾਂ ਜਨਾਨੀਆਂ ਚੋਂਦੀਆਂ, ਆਪ ਨਹੀਂ ਚੋਂਦੇ।
ਘਰ ਹੀ ਰੱਖਣੀ ਆ ਆਪਾਂ ਵੀ, ਤੁਹਾਨੂੰ ਪਤਾ ਘਰੇ ਪੀਣ ਪਾਣ ਨੂੰ ਸੌਦਾ।
ਆਹੋ, ਵੀ ਚੰਗੀ ਚੋ ਕੇ ਵੇਖ ਲੈਣੀ ਜਦੋਂ ਆਪਾਂ ਡੈਡੀ ਨਾਲ ਖੜ ਕੇ ਚੋ ਕੇ ਵੇਖ ਲਾਂਗੇ।
ਹਾਂਜੀ ਹਾਂਜੀ।
ਜੇ ਚੰਗੀ ਤਾਂ ਫਿਰ ਸੌਦਾ ਬਣੂ ਤੇ ਲੈ ਹੀ ਆਵਾਂਗੇ।
ਠੀਕ ਹੈ ਭਾਜੀ। ਠੀਕ ਹੈ ਭਾਜੀ, ਠੀਕ ਹੈ ਭਾਜੀ।
ਹਨਾ? ਚੱਲ ਵੇਖ ਲੈਨੇ, ਕਿਤੇ ਲੈ ਹੀ ਆਉਂਦੇ ਜਾ ਕੇ।
ਠੀਕ ਹੈ ਭਾਜੀ।
ਹੋਰ ਠੀਕ ਠਾਕ ਨਾ ਘਰੇ ਸਾਰੇ?
ਹਾਂਜੀ ਹਾਂਜੀ, ਵਧੀਆ ਭਾਜੀ ਸਾਰੇ।
ਚਲੋ ਵਧੀਆ ਭਰਾਵਾ। ਰਜੋਤ, ਮੈਂ ਨਾ ਬਾਹਰ ਬਈਏ ਮੈਂ ਤੈਨੂੰ।
ਬਾਹਰ ਬਹਿ ਜਾਂਦੇ ਭਾਜੀ।
ਆ ਚੱਲ ਤੂੰ, ਮੈਂ ਆਇਆ ਇੱਕ ਮਿੰਟ ਹੈ।
ਠੀਕ ਹੈ ਭਾਜੀ।
ਬਾਹਰ ਜਿੱਥੇ ਮਰਜੀ ਬਹਿਣਾ ਤੁਸੀਂ ਬਾਹਰ ਬਹਿ ਜਾ।
ਠੀਕ ਹੈ ਭਾਜੀ।
ਕੋਈ ਗੱਲ ਨਹੀਂ, ਤੈਨੂੰ ਤਾਂ ਮੈਂ ਬਾਅਦ ਚ ਦੇਖਦੀ ਆ। ਉਹਨੇ ਜਾਣਾ ਨਾ ਕਿਤੇ, ਇਹਨੂੰ ਚੱਲ ਜਾਂਦੇ, ਤੈਨੂੰ ਬਾਅਦ ਚ ਦੇਖਦੀ ਆ ਮੈਂ।
ਹਾਏ ਵੇ ਰੱਬਾ, ਅੱਜ ਤੇ ਇਹਨੇ ਮੈਨੂੰ ਮਾਰ ਹੀ ਦੇਣਾ ਸੀਗਾ।
ਕੀ ਹੈ?
ਹੋਣਾ ਕੀ ਆ, ਤੁਹਾਨੂੰ ਨਹੀਂ ਪਤਾ ਕੀ ਹੋਇਆ ਵਾ?
ਹੂੰ। ਹੂੰ।
ਕਿੰਨੀ ਉਹ ਭੂਏ ਚੜਾਈ ਆ, ਅੱਜ ਉਹ ਮੇਰੇ ਹੱਥੀਂ ਪੈ ਗਈ ਆ, ਇੱਥੋਂ ਮੇਰੇ ਗਲੇ ਨੂੰ ਪੈ ਗਈ ਆਉਂਦਿਆਂ ਸਾਰੀ।
ਹੋਇਆ ਕੀ, ਮੈਨੂੰ ਦੱਸ ਪਹਿਲੋਂ।
ਹੋਇਆ ਕੀ ਆ, ਜੋ ਕੋ ਤੁਸੀਂ ਲਿਆਂਦਾ ਸੀ ਚਾਹ ਪਾਣੀ ਨਾਲ, ਉਹ ਕੋਈ ਮੈਂ ਰੱਖ ਦਿੱਤਾ।
ਹੂੰ।
ਹਾਂ, ਜਾਂ ਤੂੰ ਚਾਹ ਸਾਨੂੰ ਫੋਕੀ ਪਿਆਲਦੀ, ਤੂੰ ਠੰਡੇ ਨਹੀਂ ਲਿਆਂਦੇ।
ਤੇਰੀ ਆਵਾਜ਼ ਪ੍ਰਾਹੁਣੇ ਲੱਗੇ ਜਾਣ ਡਈ, ਕੀ ਸੋਚਦਾ ਹੋਊ ਬੰਦਾ?
ਸੋਚਦਾ ਤੇ ਸੋਚਦਾ ਰਵੇ, ਮੈਂ ਕੀ ਕਰਾਂ? ਇਹ ਜਿਹੜੀ ਝੂਠ ਵਾ, ਇਹਨੇ ਕਿੰਨਾ ਸਤਾਇਆ ਵਾ ਕਿਤੇ।
ਏਦਾਂ ਨਹੀਂ ਆਖੀਦਾ ਕੁੜੀਆਂ ਨੂੰ। ਨਾਲੇ ਤੂੰ ਹੀ ਆਂਦੀ ਸੀ ਵੀ ਨਹੀਂ ਲੈਣਾ ਕੁੱਖ ਵੀ, ਤੇ ਆਹੋ ਬਿਸਕੁਟ ਭੁਜੀ ਲੈਣਾ ਇਹਨਾਂ ਸਾਰ ਲਈ, ਮੈਂ ਫੇਰ ਉਹ ਲਿਆਂਦਾ। ਕਸੂਰ ਸਾਰਾ ਤੇਰਾ।
ਹਾਂ ਹਾਂ, ਮੇਰਾ ਹੀ ਕਸੂਰ ਆ। ਹਰ ਰੋਜ਼ ਤੂੰ- ਤੂੰ ਤੁਰੀ ਰਹਿੰਦੀ ਉਹ, ਤੇ ਮੈਂ ਉਹਦੇ ਘੜੀ ਘੜੀ ਮੁੜੀ ਕੀ ਰੱਖਾਂ? ਉਹ ਤੇ ਹਰ ਵਾਰੀ ਜਿੰਨੀ ਵਾਰੀ ਆਉਂਦੀ ਮਨ ਸਵੰਨਾ ਭਾਲਦੀ ਆ।
ਤੇ ਫੇਰ ਕੀ, ਬਗਾਨੇ ਘਰ ਆਉਂਦੀ ਆ? ਕੁੜੀਆਂ ਨੂੰ ਮੇਰੇ ਪੇਕਿਆਂ ਦੇ ਮਾਣ ਹੁੰਦਾ ਵਾ, ਨਾਲੇ ਉਹਨਾਂ ਦਾ ਰੋਜ਼ ਹਫ਼ਤੇ ਬਾਅਦ ਪੈਸੇ ਨਹੀਂ ਆਉਂਦੇ ਆ।
ਇਹੋ ਗੱਲਾਂ ਤੇ ਮੈਨੂੰ ਤੁਹਾਡੀਆਂ ਚੰਗੀਆਂ ਨਹੀਂ ਲੱਗਦੀਆਂ। ਤੁਸੀਂ ਆਪਣੇ ਘਰ ਬਾਰੇ ਨਹੀਂ ਸੋਚਦੇ, ਦੂਜਿਆਂ ਨੂੰ ਖਵਾਲਣ ਬਾਰੇ ਸੋਚਦੇ ਹੀ ਹੋ। ਗੱਲ ਗੱਲ ਦੇ ਉੱਤੇ ਤੁਸੀਂ ਮੈਨੂੰ ਗਲਤ ਕਹਿੰਦੇ। ਮੇਰੀ ਗੱਲ ਸੁਣੋ, ਠੰਡੇ ਦਿਮਾਗ ਨਾਲ ਥੋੜਾ ਜਿਹਾ ਸੋਚੋ।
ਹੂੰ।
ਅੱਜ ਕੱਲ ਤੇ ਮਹਿੰਗਾਈ ਦਾ ਜ਼ਮਾਨਾ ਵਾ, ਤੇ ਗ- ਕਿਹੜੀ ਚੀਜ਼ ਵਾ ਸੌ ਦੋ ਸੌ ਤੋਂ ਘੱਟ ਤੇ ਗਮਤਰੀ ਠੰਡੇ ਦੀ ਬੋਤਲ ਨਹੀਂ ਆਉਂਦੀ। ਦੋ ਲੀਟਰ ਦੀ ਠੰਡੇ ਦੀ ਬੋਤਲ ਨਾਲ ਬਣਦਾ ਕੀ ਆ?
ਦੋ ਲੀਟਰ ਕਰਨੀ, ਲੀਟਰ ਬੜੀ ਤੂੰ ਦੱਸਦੀ ਤੇ ਮੈਂ ਲੈ ਆਉਂਦਾ।
ਨਾ ਬਾਕੀਆਂ ਦੇ ਮੂੰਹ ਨੂੰ ਛਿੱਕੇ ਆਏ ਆ, ਨਿਆਣੇ ਸਕੂਲੋਂ ਆਉਂਦੇ, ਉਹ ਨਹੀਂ ਫਿਰ ਭਾਲਦੇ ਵੀ ਸਾਨੂੰ ਵੀ ਚਾਹੀਦਾ ਚੰਗਾ ਚੱਕਾ?
ਉਹ ਨਿਆਣੇ ਬਾਅਦ ਚ ਪੀਂਦੇ ਹੁੰਦੇ ਜਾਂ ਪ੍ਰਾਹੁਣੇ ਜ਼ਰੂਰੀ ਹੁੰਦਾ ਵਾ।
ਹੁਣ ਨੀ ਤੁਹਾਨੂੰ ਪ੍ਰਾਹੁਣੇ ਦੀ ਸ਼ਰਮ ਆਉਣ ਡਈ ਵੀ ਪ੍ਰਾਹੁਣਾ ਬਾਹਰ ਬੈਠਾ ਵਾ?
ਹੂੰ।
ਓਦਾਂ ਤੁਸੀਂ ਮੇਰੀਆਂ ਆਣ ਕੇ ਦਵਾ ਦਵ ਲੱਗ ਪਏ ਹੀ ਉਹ ਕਹਿਣ ਮੈਨੂੰ ਵੀ ਪ੍ਰਾਹੁਣਾ ਬਾਹਰ ਬੈਠਾ, ਤੁਸੀਂ ਰੌਲਾ ਪਾਇਆ ਵਾ। ਜੇ ਉਹਨੂੰ ਨੀ ਆਪਣੇ ਪ੍ਰਾਹੁਣੇ ਦੀ ਸ਼ਰਮ ਤੇ ਸਾਨੂੰ ਜ਼ਿਆਦਾ ਵਾ।
ਸਾਨੂੰ ਜ਼ਿਆਦਾ ਵਾ, ਉਹ ਪ੍ਰਾਹੁਣੇ ਆਏ ਸਾਡੇ ਘਰ, ਸਮਝ ਲੱਗੀ ਤੈਨੂੰ?
ਥੋੜਾ ਸਿਆਣੇ ਬਣੀ ਜਾਈਦਾ, ਲੜਾਈ ਨਹੀਂ ਪਾਈਦੀ ਘਰ 'ਚ।
ਮੈਂ ਤੇ ਚਲੋ ਮੈਨੂੰ ਹੀ ਸਮਝਣ ਦੇ ਰਿਹਾ ਕਰੋ, ਉਹਨੂੰ ਨਾ ਕੁਛ ਵੀ ਸਮਝਾਇਓ।
ਜੇ ਕੋਈ ਤੁਰ ਕੇ ਆਏਗਾ ਤਾਂ ਉਹਨੂੰ ਬਾਹਰੋਂ ਫੜ ਕੇ ਬਾਹਰ ਕੱਢ ਦੇ ਫਿਰ ਉਹਨੂੰ।
ਮੈਂ ਕਦੋਂ ਆਖਿਆ ਉਹਨੂੰ ਬਾਹਰ ਬੰਦੇ? ਭਰਾ ਦਾ ਮਤਲਬ ਹੁੰਦਾ ਵਾ ਵੀ ਜੋ ਗਾੜੀ ਰੱਖਤਾ ਖਵਾ ਲੈਣਾ, ਚਾਹੇ ਕੋਈ ਚਾਹ ਫੋਕੀ ਰੱਖ ਦੇ, ਚਾਹੇ ਕੋਈ ਬਿਸਕੁਟ ਭੁਜੀਆ ਰੱਖ ਦੇ, ਚਾਹੇ ਕੋਈ ਮਠਿਆਈਆਂ ਰੱਖ ਦੇ। ਇਹ ਥੋੜਾ ਵੀ ਸੱਜ ਚ ਪਾ ਕੇ ਸੱਟਣ ਲੱਗ ਪੈਣਾ। ਚੇਚਾ ਉਧਰੋਂ ਚਾਹ ਪੀ ਕੇ ਮੈਨੂੰ ਨਹੀਂ ਦੇਖਦਾ, ਜਦੋਂ ਮੈਂ ਪਾਣੀ ਫੜਾਇਆ ਸੀ ਅਗਲੀ ਭਾਂਡੇ ਭੰਨਦੀ ਸੀਗੀ, ਤੇ ਫੇਰ ਮੈਨੂੰ ਉਹ ਚੇਚਾ ਉਧਰੋਂ ਉੱਠ ਕੇ ਆਣ ਕੇ ਤੇ ਕਹਿਣ ਲੱਗੀ ਵੀ ਤੂੰ ਚਾਹ ਨਹੀਂ ਚੰਗੀ ਪਿਆਲੀ।
ਹੂੰ ਹੂੰ
ਦੱਸ ਜੋ ਕੋ ਮੇਰੇ ਘਰ ਹੀ ਮੈਂ ਰੱਖਤਾ, ਕਿਸੇ ਵੇਲੇ ਘਰ ਦੀ ਪੋਜੀਸ਼ਨ ਵੀ ਵੇਖਣੀ ਪੈਂਦੀ ਆ।
ਤੂੰ ਸਾਰੀ ਪੋਜੀਸ਼ਨ ਵੇਂਦਰੀ ਚੰਗਾ, ਜੇ ਕੱਲ ਨੂੰ ਤੇਰਾ ਕੋਈ ਯਾਰ ਫਿਰ ਤੂੰ ਲਿਆਈ ਤੇ ਫਿਰ ਤੈਨੂੰ ਮੈਂ ਦੱਸੂਗਾ।
ਮੈਂ ਨਹੀਂ ਆਪਣੇ ਭੈਣ ਭਰਾਵਾਂ ਵਾਰੀ ਏਦਾਂ ਸੋਸ਼ਲ ਬਾਜ਼ੀਆਂ ਕਰਦੀ।
ਮੈਂ ਕਿਹਾ ਤੂੰ ਆਖਣਾ ਵੀ ਜਾਂ ਬਿਸਕੁਟ ਲਿਆ ਜਾਂ ਬੇ- ਬੇਸਣ ਫੜ ਲਿਆ ਜਾਂ ਠੰਡਾ ਫੜ ਲਿਆ।
ਜੋ ਬਿਸਕੁਟ ਭੁਜੀਆ ਮੈਂ ਇਹਨਾਂ ਗਾੜੀ ਰੱਖਿਆ ਨਾ, ਮੈਂ ਉਹਨਾਂ ਦੇ ਗਾੜੀ ਵੀ ਇਹੋ ਹੀ ਰੱਖੂੰਗੀ। ਪਰ ਇਹ ਆ ਵੀ ਤੇਰੀ ਭੈਣ ਜਰਾ ਕੁ ਲਾਡਲੀ ਆ, ਮੇਰੇ ਭੈਣ ਭਰਾ ਲਾਡਲੇ ਨਹੀਂ ਹੈਗੇ। ਉਹਨਾਂ ਨੂੰ ਤਾਂ ਪਤਾ ਹੀ ਆ ਵੀ ਸਾਡੀ ਭੈਣ ਦੀ ਕਿੰਨੀ ਕੁ ਇੱਥੇ ਚੱਲਦੀ ਆ ਤੇ ਕਿੰਨੀ ਕੁ ਨਹੀਂ ਚੱਲਦੀ। ਤੁਹਾਡੀ ਭੈਣ ਦੀ ਜ਼ਿਆਦਾ ਚੱਲਦੀ ਆ, ਉਹ ਮਹਾਰਾਣੀ ਆਈ ਆ ਤੇ ਅਸੀਂ ਵਾਧੂ ਘਾਟੂ ਆ।
ਹੂੰ ਤੂੰ ਓਦਾਂ ਗੱਲਾਂ ਪਤੰਗ ਬਣਾਉਣ ਜਾਣਦੀ ਬਹੁਤ ਤਗੜਾ ਈ, ਤਾਂ ਚੁੱਕਣ ਦੀ ਗੱਲਾਂ ਨੂੰ।
ਗੱਲ ਇੱਥੇ ਹੁਣ ਹੁਣ ਮੇਰੀ ਗੱਲ ਸੁਣ, ਰੋਟੀ ਬਣਨੀ ਆ ਨਾ, ਜੋ ਲਿਆ ਕੇ ਰੱਖ ਦੇਂਗਾ ਨਾ ਉਹੋ ਹੀ ਮੈਂ ਬਣਾ ਦੂੰਗੀ।
ਹੂੰ ਹੂੰ
ਮੇਰੀ ਵੱਲੋਂ ਬੱਕਰੇ ਲਿਆ ਤੇ ਮੇਰੀ ਵੱਲੋਂ ਪਨੀਰ ਲਿਆ ਤੇ ਮੇਰੀ ਵੱਲੋਂ ਭਾਵੇਂ ਲਿਆ ਸਬਜ਼ੀ, ਜਿਹੜੀ ਚੀਜ਼ ਲੈ।
ਮੈਂ ਜੇ ਸਾਫ਼ ਨਹੀਂ ਤਾਂ ਬਣਾਏਂਗੇ ਤਾਂ ਖਾ ਹੀ ਲੈਣੀ ਆ, ਜੇ ਕੜਕੜ ਕਰਕੇ ਇਹਨਾਂ ਉਹਨਾਂ ਚੱਜ ਉਹਨਾਂ ਚੁੱਪੜ ਚੱਲ ਜਾਣਾ ਵਾ, ਫਿਰ ਮੈਂ ਖਾਣੀ ਵੀ ਨਹੀਂ ਰੋਟੀ।
ਉਹ ਜਾਂਦੀ ਨਹੀਂ ਹੱਲੇ ਨਾ, ਇਹਨਾਂ ਮੈਂ ਉਹਨੂੰ ਜਾਣਦੀ ਆ ਵੱਡੀ ਨੂੰ, ਉਹ ਜਾਂਦੀ ਨਹੀਂ ਆ, ਉਹ ਇੱਥੇ ਸਾਡੇ ਸਿਰ ਤੇ ਹੀ ਨੱਚੂਗੀ।
ਯਾਰ ਤੂੰ ਬਾਰ-ਬਾਰ ਉਹਨੂੰ ਕਿਉਂ ਵਿੱਚ ਘਸੀੜਦੀ ਆ, ਕੁੜੀ ਨੂੰ ਕਿਉਂ ਵਿੱਚ ਘਸੀੜਦੀ ਆ ਬਾਰ-ਬਾਰ? ਹਰ ਗੱਲ ਤੇ ਉਹ ਫਲਾਨੀ ਗੱਲ, ਉਹ ਆ ਢੀਂਗੜੀ ਗੱਲ ਆਇਆ ਵਾ, ਹਰ ਗੱਲ ਨਾਲ ਕੁੜੀ ਨੂੰ ਬਦਨਾਮ ਕਰੀ ਜਾਣੀ ਵਿੱਚ, ਤੂੰ ਆਪਣੀ ਗਲਤੀ ਮੰਨਦੀ ਨਹੀਂ।
ਠੀਕ ਆ, ਉਹਨੂੰ ਨਾ ਕੋਈ ਵੀ ਆਖਿਓ, ਮੈਂ ਹੀ ਬੁਰੀ ਲੱਗਦੀ ਆ।
ਤੇ ਆਖੋ ਤੇ ਤੂੰ ਨਹੀਂ ਮੈਨੂੰ ਕੁੱਖ ਨਾ ਆਖੇ ਕੋਈ, ਤੇਰਾ ਨੀ ਸਮਝ ਲੱਗਦੀ ਮੈਨੂੰ ਤੇਰੀ ਕੋਈ, ਮੈਨੂੰ ਕੋਈ ਨਾ ਆਖੇ ਕੋਈ, ਉਹਨੂੰ ਕੁੜੀ ਨੂੰ ਜੋ ਮਰਜ਼ੀ ਕਹੀ ਜਾਵਾਂ। ਹਾਂ ਬੱਲੇ ਤੇਰੇ।
ਵੱਡੀ ਆਈ ਆ, ਇਹ ਕਹਿੰਦੀ ਆ, ਸਾਰਾ ਕੁਝ ਮੇਰਾ ਹੀ ਹੈ ਇੱਥੇ, ਹੋਰ ਨਹੀਂ ਕੋਈ ਕੁਝ ਕਰ ਸਕਦਾ ਇੱਥੇ।
ਕੀ ਬੜਬੜ ਲਾਈ ਤੂੰ? ਤੇਰਾ ਘਰ ਬਾਹਰ ਇਹੋ ਹਾਲ ਰਹਿੰਦਾ, ਕਦੀ ਕਿਸੇ ਨਾਲ ਲੜ, ਕਦੀ ਕਿਸੇ ਨਾਲ ਲੜ।
ਤੁਹਾਨੂੰ ਨਹੀਂ ਪਤਾ ਵੀ ਕੀ ਕੁਝ ਹੋਇਆਗਾ?
ਹਾਂ, ਦੱਸ ਦੇ।
ਤੁਹਾਨੂੰ ਪਤਾ ਨਹੀਂ ਲੱਗਦਾ?
ਕੀ ਕੀ ਪਤਾ ਲੱਗਦਾ?
ਪਹਿਲਾਂ ਠੰਡੇ ਦੀ ਜਗ੍ਹਾ ਤੇ ਪਾਣੀ ਰੱਖਤਾ ਹੈ, ਤੇ ਫਿਰ ਚਾਹ ਚਾਹ ਦੇ ਨਾਲ ਬਿਸਕੁਟ ਤੇ ਭੁਜੀਆ ਰੱਖਤਾ।
ਹਾਂ,
ਕੀ ਗੱਲ?
ਤੇ ਚੰਗੀ ਭਲੀ ਤਾਂ ਚਾਹ ਪਿਆਲੀ, ਹੋਰ ਅਗਲਾ ਕੀ ਕਰੇ? ਤੇ ਪਾਣੀ ਦੇ ਆਪਣੇ ਘਰ ਆਏ ਅਸੀਂ, ਬਗਾਨੇ ਘਰ ਆਏ ਆਂ?
ਕੀ ਕਰੇ ਕਿ ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਪ੍ਰਾਹੁਣਾ ਆਇਆਗਾ?
ਨਾ ਅਗਲੇ ਦਾ ਟਾਈਮ ਲੱਗਾ ਹੋਊਗਾ, ਨਾ ਹੀ ਨਹੀਂ ਜਾਇਆ ਗਿਆ ਹੋਊਗਾ ਉਹਦੇ ਕੋਲ ਲੈਣ।
ਤੁਸੀਂ ਤਾਂ ਚੁੱਪ ਹੀ ਰਹੋ, ਠੀਕ ਹੈ ਨਾ?
ਹਾਂ,
ਮੈਨੂੰ ਪਤਾ ਹੀ ਹੈ ਮੇਰੀ ਭਰਜਾਈ ਦਾ। ਹੂੰ
ਅੱਛਾ, ਤੇ ਸਾਨੂੰ ਵੀ ਤੇਰਾ ਚੰਗੀ ਤਰ੍ਹਾਂ ਹੀ ਪਤਾ ਵਾ, ਤੂੰ ਤੇ ਮੇਰੇ ਮਾਂ ਪਿਓ ਨੂੰ ਨਹੀਂ ਟਿਕਣ ਦਿੰਦੀ, ਭੈਣ ਮੇਰੀ ਆਪਣੇ ਪਿੰਡ ਬੈਠੀ ਤੂੰ ਉਹਨੂੰ ਨਹੀਂ ਟਿਕਣ ਦਿੰਦੀ ਹੈ। ਤੇਰਾ ਇੱਥੇ ਵੀ ਉਹ ਹਾਲ, ਤੇਰਾ ਬਾਹਰ ਵੀ ਇਹੋ ਹਾਲ, ਤੂੰ ਜਿੱਥੇ ਜਾਵੇਂ ਤੇਰਾ ਹੀ ਕੱਲੀ ਦਾ ਇਹੋ ਹਾਲ।
ਕੀ ਮਤਲਬ ਤੁਹਾਡਾ ਵੀ ਮੈਂ ਤੁਹਾਨੂੰ ਮਤਲਬ ਕਿ ਘਰੇ ਕਿਸੇ ਨੂੰ ਪੁੱਛਦੀ ਨਹੀਂ ਹੈਗੀ? ਮੈਂ ਮੰਮੀ ਡੈਡੀ ਨੂੰ ਨਹੀਂ ਪੁੱਛਦੀ ਜਾਂ ਤੁਹਾਨੂੰ ਨਹੀਂ ਪੁੱਛਦੀ ਜਾਂ ਦੀਦੀ ਨੂੰ ਨਹੀਂ ਆਈ ਨੂੰ ਪੁੱਛਦੀ ਹੈਗੀ?
ਹੁਣ ਉੱਥੇ ਦੀ ਗੱਲ ਨਹੀਂ ਚੱਲਣ ਦੀ, ਇੱਥੇ ਦੀ ਗੱਲ ਕੀਤੀ ਕੀਤੀ ਆ।
ਤੁਸੀਂ ਉੱਥੇ ਦੀ ਗੱਲ ਕਹੀ ਹੈ ਮੈਨੂੰ ਵੀ ਉੱਥੇ ਵੀ ਤੇਰਾ ਇਹੀ ਹਾਲ ਰਹਿੰਦਾ ਗਾ।
ਮੈਂ ਉਹਨਾਂ ਦੀ ਗੱਲ ਓਦਾਂ ਕੀਤੀ ਆ ਵੀ ਤੂੰ ਉਹਨਾਂ ਨੂੰ ਨਹੀਂ ਟਿਕਣ ਦਿੰਦੀ, ਤੇਰਾ ਇੱਥੇ ਵੀ ਇਹੋ ਹਾਲ, ਤੇਰਾ ਉੱਥੇ ਵੀ ਇਹੋ ਹਾਲ।
ਗੱਲ ਕੀਤੀ ਹੈਗੀ। ਕਦੇ ਕਦੇ ਜਦੋਂ ਦੀਦੀ ਆਉਂਦੀ ਹੈ ਏਦਾਂ ਹੋਇਆ ਕਦੇ ਵੀ ਮੈਂ ਕਦੇ ਪੁੱਛਿਆ ਨਾ ਹੋਵੇ?
ਤੂੰ ਦੀਦੀ ਹਾਂ, ਨ-
ਹੋਇਆ ਕਦੇ ਏਦਾਂ ਚਾਹ ਪਾਣੀ ਨਾ ਬਣਾ ਕੇ ਦਿੱਤਾ ਹੋਵੇ, ਕਦੇ ਹੋਇਆ?
ਤੇ ਕੋਈ ਨਹੀਂ, ਹੁਣ ਦੀਦੀ ਦੀ ਗੱਲ ਨਹੀਂ ਚੱਲਣ ਦੀ ਇੱਥੇ, ਮੈਂ ਭਾਬੀ ਨਾਲ ਗੱਲ ਕੀਤੀ ਆ।
ਫੇਰ ਤੁਸੀਂ ਮੈਨੂੰ ਉੱਥੇ ਦੀ ਗੱਲ ਨਾ ਨਾ ਕਰੋ ਨਾ, ਤੁਸੀਂ ਵੀ ਇੱਥੇ ਦੀ ਗੱਲ ਕਰੋ, ਫਿਰ ਉੱਥੇ ਦੀ ਗੱਲ ਨਾ ਨਾ ਕਰੋ।
ਠੀਕ ਹੈ ਨਾ? ਮੈਨੂੰ ਇੱਥੇ ਦਾ ਪਤਾਗਾ।
ਇੱਥੇ ਦੀ ਗੱਲ ਹੀ ਕਰਨ ਡਿਆ ਮੈਂ ਤੇਰੇ ਨਾਲ ਵੀ ਕਿੱਦਾਂ ਏਦਾਂ ਬੋਲੀਦਾ ਅਗਲੇ ਨਾਲ।
ਤੁਹਾਨੂੰ ਹਜੇ ਤੁਹਾਨੂੰ ਹਜੇ ਮੇਰੇ ਨਾਲ ਇੱਕ ਮਹੀਨਾ ਹੋਇਆ ਵਿਆਹ ਹੋਏ ਨੂੰ, ਠੀਕ ਆ ਨਾ?
ਤੂੰ ਅਗਲੇ ਦੇ ਗਲ ਪੈਣ ਡਈ ਜਾ ਕੇ ਰਸੋਈ 'ਚ, ਮੈਨੂੰ ਕਿਹੜਾ ਪਤਾ ਨਹੀਂ ਲੱਗਦਾ। ਇਹਨਾਂ ਨੇ ਵੀ ਚਾਹ ਪਾਣੀ ਪੁੱਛਿਆ ਸੀ, ਜੇ ਤੂੰ ਮੇਰੀ ਭੈਣ ਨੂੰ ਪੁੱਛਦੀ ਆ ਤੇ ਉਦਾਂ ਦਾ ਇਹਨਾਂ ਨੇ ਪੁੱਛਿਆ ਸੀ।
ਪਤਾ ਹੀ ਆ ਮੈਨੂੰ ਕਿਹੋ ਜਿਹਾ ਪੁੱਛਿਆ ਸੀ।
ਤੈਨੂੰ ਨਹੀਂ ਪਲ ਪਚਦੀ। ਹੁਣ ਮੈਂ ਹਰਚੋਵਾਲ ਚੱਲਿਆ, ਮੇਰੇ ਆਉਂਦਿਆਂ ਨੂੰ ਤਿਆਰ ਹੋ ਜੀ, ਠੀਕ ਆ?
ਰੋਟੀ ਖਾ ਕੇ ਜਾਣਾ ਹੀ।
ਤੈਨੂੰ ਨਹੀਂ ਰੋਟੀਆਂ ਇੱਥੇ ਦੀਆਂ ਪਚਦੀਆਂ, ਤੂੰ ਚੱਲ ਪਿੰਡ।
ਹੂੰ,
ਠੀਕ ਆ, ਫਿਰ ਮੈਂ ਚੱਲਿਆ ਵਾਂ ਤੇ ਅੱਧੇ ਘੰਟੇ 'ਚ ਰੈਡੀ ਰਵੀਂ। ਹੁਣ ਰੋਟੀ ਦਾ ਖਲਾਰਾ ਨਾ ਪਾ ਕੇ ਬਹਿ ਜੀ ਉਹਨਾਂ ਨਾਲ।
ਠੀਕ ਆ, ਜਾਓ।
ਜਸ ਕੀ ਆ ਵਾ?
ਤੈਨੂੰ ਕਿਹੜਾ ਵੀਰੇ ਪਤਾ ਨਹੀਂ ਹੈਗਾ ਕੀ ਹੋਇਆ? ਤੈਨੂੰ ਵੀ ਸਾਰੀ ਗੱਲ ਦਾ ਹੀ ਪਤਾਗਾ।
ਉਹ ਗੱਲ ਦਾ ਤਾਂ ਮੈਨੂੰ ਪਤਾ, ਪਰ ਹੁਣ ਦੱਸ ਕੀ ਹੋਇਆ? ਉਹ ਰੌਣਕ ਡਈ ਆ।
ਹੁਣ ਕੀ ਛੱਤੀ ਛੱਤੀ ਸੌ ਗੱਲਾਂ ਸੁਣਾ ਕੇ ਗਿਆ ਹੀ ਮੇਰਾ ਪ੍ਰਾਹੁਣਾ, ਤੇ ਉਹਦੇ ਸਾਹਮਣੇ ਤਾਂ ਕਮ ਸੇ ਕਮ ਆਹ ਕੁਛ ਨਹੀਂ ਕਰਨਾ ਚਾਹੀਦਾ ਸੀ।
ਕਿਉਂ, ਕੀ ਗੱਲ ਹੋ ਗਈ?
ਪਾਣੀ ਤੱਕ ਤਾਂ ਠੀਕ ਸੀ, ਚਾਹ ਵੀ ਬੰਦਾ ਠੀਕ ਢੰਗ ਨਾਲ ਪਿਲਾ ਸਕਦਾ ਸੀ।
ਹਾਂ।
ਉਹ ਹਰਚੋਵਾਲ ਗਿਆਗਾ ਹੁਣ, ਤੇ ਮੈਨੂੰ ਕਹਿੰਦਾ ਰੋਟੀ ਦਾ ਇੱਥੇ ਖਲਾਰਾ ਨਾ ਪਾਈ, ਚੁੱਪ ਕਰਕੇ ਘਰ ਨੂੰ ਤੁਰ ਪਾ। ਕਹਿੰਦਾ ਮੈਨੂੰ ਪਤਾ ਉਹ ਗੁੱਸੇ ਦੇ ਵਿੱਚ ਗਿਆ ਸੀ, ਉਹਨੇ ਚਾਹ ਪਾਣੀ ਨਹੀਂ ਸਹੀ ਪਿਲਾਇਆ ਇਹਦੇ ਪੇਕਿਆਂ ਨੇ ਮੈਨੂੰ।
ਨਹੀਂ, ਚਾਹ ਪਾਣੀ ਤੇ ਬਹੁਤ ਵਧੀਆ ਪਿਲਾਇਆ ਸੀ ਤੇ ਫੇਰ ਕੀ ਆ?
ਵੀਰੇ ਤੈਨੂੰ ਆਪਣੇ ਆਪ ਨੂੰ ਪਤਾ ਹੋਣਾ ਚਾਹੀਦਾ ਸੀ ਨਾ, ਉਹਨੂੰ ਕਹਿ ਕੇ ਵੀ ਭਾਬੀ ਨੂੰ ਕਹਿ ਦਿੰਦਾ ਨਾ ਵੀ ਪਕੌੜੇ ਪਕੂੜੇ ਕੱਢ ਲਾ ਕੋਈ।
ਉਹ ਚੱਲ ਇੱਕ ਨਹੀਂ ਨਹੀਂ ਬੁਲਾ ਕੇ ਫਿਰ ਕੀ ਆ ਬਾਊ, ਤੂੰ ਕਿਹੜਾ ਬਗਾਨੇ ਘਰ ਆਈ ਆ?
ਮੈਨੂੰ ਮੈਨੂੰ ਵੀਰੇ ਸਾਰਾ ਹੀ ਪਤਾਗਾ, ਤੂੰ ਮੇਰਾ ਬਹੁਤ ਕਰ ਦਾਂਗਾ, ਪਰ ਭਾਬੀ ਨੇ ਤੈਨੂੰ ਕੁਛ ਲਿਆਉਣ ਨਹੀਂ ਦਿੱਤਾ ਹੋਣਾ, ਮੈਨੂੰ ਸਾਰਾ ਹੀ ਪਤਾਗਾ।
ਉਹ ਨਹੀਂ ਬਾਊ, ਉਹਨੇ ਮੈਨੂੰ ਕੁਛ ਨਹੀਂ ਆਖਿਆ। ਮੈਂ ਵੀ ਕਾਲੀ ਕਾਲੀ ਚ ਨਾ ਤੇਰੇ ਆਉਣ ਦੇ ਚਾਅ ਚ ਮੈਂ ਚੱਲ ਬਿਸਕੁਟ ਭੁਜੀਆ ਫੜ ਲਈ ਨੇ। ਉਹਨੇ ਸਗੋਂ ਮੈਨੂੰ ਆਖਿਆ ਵੀ ਜੋ ਲਿਆਉਣਾ ਲੈ ਆ, ਮੈਂ ਉਹ ਰੱਖ ਦੂੰ ਗਾੜੀ।
ਵੀਰੇ ਮੈਂ ਭੁੱਲੀ ਹੋਈ ਆ? ਮੈਂ ਵੀ ਇਸ ਘਰ ਚੋਂ ਹੀ ਗਈ ਆ, ਮੈਂ ਕਿਤੇ ਬਾਹਰੋਂ ਤਾਂ ਆਈ ਨਹੀਂ ਹੈਗੀ। ਮੈਨੂੰ ਪਤਾ ਉਹਨੇ ਨਹੀਂ ਤੈਨੂੰ ਕੁਛ ਲਿਆਉਣ ਦਿੱਤਾ ਹੋਣਾ।
ਉਹ ਬਾਰ-ਬਾਰ ਬਹੂ ਉਹਨੂੰ ਵਿੱਚ ਨਾ ਲਿਆ ਕਰ, ਤੂੰ ਵੀ ਭਾਬੀ ਆਪਣੀ ਨਾਲ ਪਿਆਰ ਨਾਲ ਰਿਹਾ ਕਰ, ਤੂੰ ਵੀ ਬੜੇ ਗਰਮ ਸੁਭਾਅ ਦੀ ਆ।
ਉਹ ਪਿਆਰ ਨਾਲ ਰਹਿੰਦੀ ਮੇਰੇ ਨਾਲ, ਰਹਿੰਦੀ ਮੇਰੇ ਨਾਲ ਪਿਆਰ ਨਾਲ, ਜੇ ਤਾਂ ਉਹ ਮੇਰੇ ਨਾਲ ਪਿਆਰ ਨਾਲ ਰਹਿ ਲਵੇ।
ਬਥੇਰਾ ਤੇਰੇ ਨਾਲ ਕਰਦੀ ਆ ਬਾਊ ਵੀ।
ਕਰਦੀ ਮੇਰੇ ਨਾਲ ਉਹ।
ਜਸ ਲੜਦੀਆਂ ਸੀ ਠੀਕ ਹੀ ਦੋਵੇਂ ਹੋਏ, ਮੈਨੂੰ ਪਤਾ ਲੜਦੀਆਂ, ਪਰ ਜੇ ਤੂੰ ਅੱਜ ਕੀਤਾ ਨਾ ਉਹ ਤੈਨੂੰ ਕਦੀ ਨਹੀਂ ਕਰਨਾ ਚਾਹੀਦਾ। ਤੂੰ ਇਹ ਤੈਨੂੰ ਜਿੱਦਾਂ ਮਰਜ਼ੀ ਤੂੰ ਬੋਲਦੀਆਂ ਸੀ ਨਾ, ਪਹਿਲਾਂ ਲੜਦੀਆਂ ਸੀ, ਮੂੰਹ ਨਾਲ ਲੜਦੀਆਂ ਸੀ, ਅੱਜ ਤੂੰ ਤੇ ਹੱਥ ਚੁੱਕ ਕੇ ਨਾ ਚੰਗਾ ਨਹੀਂ ਕੀਤਾ ਇਹ। ਏਦਾਂ ਭਰਜਾਈਆਂ ਕਰਦਾ ਕੋਈ?
ਹਾਂ, ਜੋ ਮੇਰੇ ਨਾਲ ਕਰਦੀ ਆ ਉਹ ਕਿਸੇ ਨੂੰ ਦਿਖਦਾ ਨਹੀਂ ਹੈਗਾ। ਮੇਰੇ ਨਾਲ ਕੀ ਕੁਛ ਕਰਦੀ ਆ ਉਹ, ਉਹ ਕਿਸੇ ਨੂੰ ਦਿਖਦਾ? ਮੇਰਾ ਤਾਂ ਵੀਰੇ ਵੱਸ ਨਹੀਂ ਉਹ ਅੱਜ ਚੱਲਿਆ, ਨਹੀਂ ਤਾਂ ਮੈਂ ਉਹਨੂੰ ਨਾ ਉੱਥੇ ਹੀ ਅੱਗ ਲਾ ਕੇ ਕਿਹੜਾ ਨਾ ਫੂਕ ਦਿੰਦੀ।
ਬਸ ਹੈ ਉਹ ਤੇਰੀਆਂ ਗੱਲਾਂ ਬਸ ਕਪੱਤ ਪਾਉਂਦੀਆਂ ਸੀ, ਉਹ ਵੀ ਏਦਾਂ ਗਾੜੀ ਤੇ ਮੈਂ ਵਿਚਕਾਏ ਆ ਇਹਨਾਂ ਦੇ ਦੋਵਾਂ ਦੇ, ਨਾ ਮੈਂ ਤੇਰੀ ਗੱਲ ਕਰਨ ਜੋਗਾ।
ਹੂੰ, ਦੋਵਾਂ ਦੇ ਵਿਚਕਾਰੇ ਆ ਜਾਣਾ, ਭੈਣ ਨੂੰ ਭੈਣ ਦੀ ਥਾਂ ਰੱਖ ਤੇ ਘਰ ਵਾਲੀ ਨੂੰ ਘਰ ਵਾਲੀ ਦੀ ਥਾਂ ਰੱਖ।
ਉਹ ਬਾਬਾ ਰੱਖਦਾ ਵਾ, ਜੇ ਤੈਨੂੰ ਮੈਂ ਨਾ ਕੁੱਖ ਤੇ ਉਹ ਆਂਦੀ ਵੀ ਭੈਣ ਦੀ ਮਦਦ ਕਰਦਾ ਤੂੰ, ਤੇ ਜੇ ਮੈਂ ਉਹਦੀ ਕਰਦਾ ਤੂੰ ਆਂਦੀ ਵੀ ਆਪਣੀ ਘਰ ਵਾਲੀ ਦੀ ਮਦਦ ਕਰਦਾ, ਮੈਂ ਵਿਚਕਾਏ ਫਸ ਜਾਂਦਾ ਵਾ।
ਠੀਕ ਆ ਵੀਰਾ, ਹੁਣ ਉਹਨੂੰ ਕਹਿ ਦੇਣਾ ਕੋਈ ਸਬਜ਼ੀ ਸੁਬਜੀ ਨਹੀਂ ਬਣਾਉਣ ਦੀ ਸਾਡੇ ਲਈ ਲੋੜ ਹੈਗੀ, ਠੀਕ ਆ? ਆ ਜਾਂਦਾ ਮੇਰਾ ਪ੍ਰਾਹੁਣਾ ਤੇ ਅਸੀਂ ਚੱਲ ਜਾਣਾ ਬਸ, ਸਾਨੂੰ ਨਹੀਂ ਕੋਈ ਜ਼ਰੂਰਤ ਹੈਗੀ, ਨਾ ਤੁਹਾਡੀਆਂ ਸਬਜ਼ੀਆਂ ਦੀ ਨਾ ਤੁਹਾਡੀਆਂ ਰੋਟੀਆਂ ਦੀ, ਸਾਨੂੰ ਨਹੀਂ ਕੋਈ ਲੋੜ।
ਇੱਥੇ ਦੱਸ ਬੰਦਾ ਕਿਹਦੀ ਗੱਲ ਕਰੇ ਹੁਣ, ਨਾ ਇਹਦੀ ਕਰਨ ਜੋਗਾ ਨਾ ਉਹਦੀ ਕਰਨ ਜੋਗਾ। ਬਾਲਾ ਹੀ ਮੈਂ ਨਾ ਤੇ ਲੜਦੀਆਂ ਜ਼ਿਆਦਾ ਹੀ ਤੇ।
ਆਪਣੀਆਂ ਸੜੀਆਂ ਜਿਹੀਆਂ ਭਿੰਡੀਆਂ ਨਾ ਆਪਣੀਆਂ ਸਾਂਭ ਕੇ ਰੱਖ, ਅਸੀਂ ਨੀ ਕੁਛ ਖਾਣਾ ਖੁਣਾ, ਨਾ ਹੀ ਖਾਣੀ ਸਬਜ਼ੀ ਤੇ ਨਾ ਖਾਣੀ ਅਸੀਂ ਰੋਟੀ। ਬਹੁਤ ਬਣਾਉਣ ਲੱਗੀ ਇੱਥੇ ਪਨੀਰ।
ਮੈਂ ਨੀ ਹੱਦ ਹੀ ਹੋ ਗਈ ਆ, ਤੂੰ ਨੀ ਖਾਣੀ, ਅਸੀਂ ਤੇ ਭਿੰਡੀਆਂ ਖਾਣੀਆਂ ਹੀ ਆ। ਤੂੰ ਵੱਡੀ ਸ਼ਾਹੀ ਪਨੀਰ ਖਾਣ ਗਿੱਜੀ ਹੋਏਗੀ, ਇੱਥੇ ਤੇ ਇਹੋ ਕੋਈ ਚੱਲਦਾ ਵਾ।
ਜਦੋਂ ਮੈਂ ਤੈਨੂੰ ਕਹਿ ਹੀ ਦਿੱਤਾ ਵੀ ਅਸੀਂ ਖਾਣੀ ਨਹੀਂ ਆ, ਫਿਰ ਗਾਹਾਂ ਵਾਲੀ ਕਿਉਂ ਸੁਣਾਉਣ ਡਈ ਆਂਗੀ ਸ਼ਾਹੀ ਪਨੀਰ ਨਾਲੇ ਕੁਛ ਹੋਰ। ਵੀਰੇ ਨੂੰ ਮੈਂ ਸਿੱਧੀ ਸਾਫ਼ ਜੀ ਗੱਲ ਕਹਿ ਕੇ ਗਈ ਆ ਨਾ ਵੀ ਅਸੀਂ ਰੋਟੀ ਨਹੀਂ ਖਾਣੀ। ਮੇਰਾ ਘਰ ਵਾਲਾ ਵੀ ਕਹਿ ਗਿਆ ਵੀ ਅਸੀਂ ਰੋਟੀ ਖਾਣੀ ਨਹੀਂ। ਤੂੰ ਆਪਣੇ ਬਾਅਦ ਚ ਭਿੰਡੀਆਂ ਖਾਈ, ਭਾਵੇਂ ਸ਼ਾਹੀ ਪਨੀਰ ਬਣਾ ਕੇ ਖਵਾਈ ਖਾਈ ਆਪਣਾ, ਕੁਛ ਮਰਜ਼ੀ ਕਰੀ।
ਪਹਿਲੀ ਗੱਲ ਤੇ ਪਹਿਲੀ ਗੱਲ ਤੇ ਮੈਨੂੰ ਤੇਰੇ ਭਰਾ ਨੇ ਦੱਸਿਆ ਨੀ ਵੀ ਉਹਨਾਂ ਨੇ ਰੋਟੀ ਨਹੀਂ ਖਾਣੀ, ਤੇ ਚੱਲ ਜੇ ਹੁਣ ਭੈਣ ਭਰਾ ਪ੍ਰਾਹੁਣਾ ਆਊਗਾ ਤੇ ਕੀ ਆਖੂਗਾ ਵੀ ਉਹਨਾਂ ਰੋਟੀ ਨੀ ਪੁੱਛੀ।
ਪ੍ਰਾਹੁਣੇ ਨੇ ਕੀ ਆਖਣਾ, ਇਹੋ ਜਿਹਾ ਕੁਛ ਹੀ ਆਖ ਦੂ ਨਾ, ਜਿਹੋ ਜਿਹੀ ਚਾਹ ਪਿਲਾਈ ਸੀ ਉਹੋ ਜਿਹੀ ਤੂੰ ਰੋਟੀ ਖਵਾ ਦੇਂਗੀ। ਹੋਰ ਉਹਨੇ ਕੀ ਆਖਣਾ, ਪਹਿਲੇ ਛੱਤੀ ਸੌ ਗੱਲਾਂ ਸੁਣਾ ਕੇ ਚਲਿਆ ਗਿਆ ਉਹ।
ਉਹਨੇ ਤੈਨੂੰ ਕੀ ਕਹਿਣਾ ਵਾ, ਤੂੰ ਹੀ ਉਹਨੂੰ ਕਿਹਾ ਹੋਣਾ ਵਾ ਵੀ ਆਪਾਂ ਨੀ ਰੋਟੀ ਖਾਣੀ, ਮੇਰੇ ਨੀ ਪਸੰਦ।
ਹੂੰ ਹੂੰ ਤੇ ਜਿਹੜੀ ਤੇਰੀ ਚਾਹ ਪੀ ਕੇ ਗਿਆ ਉਹ, ਉਹ ਤਾਂ ਉਹਦੇ ਬੜੀ ਪਸੰਦ ਆਈ ਹੋਣੀ ਹਨਾ।
ਤੈਨੂੰ ਹੀ ਨੀ ਪਸੰਦ ਆਉਂਦਾ ਕੁਛ, ਉਹਨੂੰ ਤੇ ਵਿਚਾਰੇ ਨੂੰ ਚਾਰ ਨਾ ਦੇ ਦੋ ਤੋ ਵੀ।
ਨਹੀਂ ਆਹ ਜੋੜੇ ਭੈਣਾ ਤੇਰੇ ਗਾੜੀ ਹੱਥ, ਠੀਕ ਆ, ਤੇ ਤੈਨੂੰ ਤੇਰੀ ਰੋਟੀ ਮੁਬਾਰਕ, ਖਾ ਜਿਵੇਂ ਮਰਜ਼ੀ ਇੱਥੇ ਰਹਿ, ਚੌੜੀ ਹੋ ਕੇ ਰਹਿ, ਠੀਕ ਆ ਨਾ। ਵੀਰ ਤਾਂ ਮੇਰਾ ਕੀਤਾ ਹੀ ਤੂੰ ਵੱਸ ਦੇ ਵਿੱਚ, ਉਹ ਤਾਂ ਰਿਹਾ ਨੀ ਹੁਣ ਮੇਰੇ ਵੱਲ ਦਾ।
ਨਹੀਂ
ਤੂੰ ਰਹਿ ਇੱਥੇ, ਮੈਂ ਆਉਣਾ ਹੀ ਨਹੀਂ ਇੱਥੇ। ਆਹ ਹੱਥ ਜੋੜੇ ਤੇ ਘਰ ਨੂੰ ਵੀ ਅੱਜ ਹੱਥ ਜੋੜ ਕੇ ਚੱਲੀ ਆਂ ਵੀ ਮੈਂ ਨਹੀਂ ਆਉਣਾ ਇੱਥੇ ਅੱਜ ਤੋਂ ਬਾਅਦ।
ਨਹੀਂ ਨਹੀਂ ਖਾਣੀ, ਨਹੀਂ ਖਾਣੀ ਤੇ ਨਾ ਖਾ ਰੋਟੀ, ਤੇ ਨਾਲੇ ਆਪਣਿਆਂ ਤੋਂ ਬਿਨਾਂ ਗੁਜ਼ਾਰੇ ਨਹੀਂ ਹੁੰਦੇ, ਜਿੰਨੇ ਮਰਜ਼ੀ ਹੱਥ ਜੋੜ, ਜਿੱਥੇ ਅਹੀਂ ਖਲੋਣਾ ਵਾ ਨਾ ਅਹੀਂ ਖਲੋਣਾ ਵਾ।
ਹਾਂ
ਤੂੰ ਤੇ ਓਦਾਂ ਹੀ ਮੈਂ ਨੀ ਤੇਰੀ ਹਵਾ ਹੀ ਤਾਂ ਦੀ ਬੜੀ ਹੋਈ ਆ ਵੀ ਜਿੱਦਾਂ ਕਿਸੇ ਦੀ ਲੋੜ ਹੀ ਨਹੀਂ ਹੁੰਦੀ। ਜਿੱਦਾਂ ਲੋੜ ਪਊਗੀ ਨਾ ਫੇਰ ਮੈਂ ਤੈਨੂੰ ਦੱਸੂਗੀ ਵੀ ਕੀ ਹੁੰਦਾ ਭੈਣ।
ਹੂੰ ਤੁਸੀਂ ਬਹੁਤ ਲੋੜਾਂ ਮੇਰੀਆਂ ਪੂਰੀਆਂ ਕਰਦੇ ਹੋ ਨਾ, ਤੂੰ ਹੀ ਮੇਰੀਆਂ ਲੋੜਾਂ ਪੂਰੀਆਂ ਕੀਤੀਆਂ ਨੇ।
ਹੋ ਜਾਣਗੀਆਂ, ਲੱਗ ਜੂ ਪਤਾ, ਠੀਕ ਆ।
ਹੂੰ ਕੋਈ ਨਾ, ਲੱਗ ਜੂਗਾ ਤਾਂ ਲੱਗ ਜੇ ਸਹੀ,
ਭੈਣ ਭਰ ਭਰਾ ਭਰਜਾਈਆਂ ਦਾ ਬਿਨਾਂ ਬੰਦਾ ਕੱਖ ਨਹੀਂ ਹੁੰਦਾ।
ਲੱਗ ਜੂ ਤਾਂ ਲੱਗ ਜੇ ਸਹੀ ਪਤਾ। ਆਹ ਹੱਥ ਜੋੜੇ ਤੇਰੇ ਗਾੜੀ, ਮੇਰੇ ਨਾਲ ਬੋਲਣਾ, ਮੇਰਾ ਪਹਿਲਾਂ ਹੀ ਬੜਾ ਸਿਰ ਦੁਖਣ ਲੱਗ ਗਿਆ।
ਮੈਂ ਨੀ ਕਿਤੇ ਵੇਖ ਤੇ ਸਹੀ ਕਿਤੇ ਇਸ ਕੁੜੀ ਦੇ ਤੇ ਤੌਰ ਹੀ ਵਿਗੜੇ ਆ ਕਿਤੇ। ਆਂਦੀ ਤੁਸੀਂ ਮੇਰੇ ਕੋਲ ਲੱਗਦੇ ਹੀ ਨਹੀਂ ਆ। ਹੁਣ ਨਾ ਮੈਂ ਇਹਦੇ ਘਰ ਪੈਰ ਪਾਇਆ, ਇਹ ਬੰਦਾ ਮੇਰਾ ਜਿੰਨਾ ਮਰਜ਼ੀ ਮੈਨੂੰ ਆਖੇ ਵੀ ਚੱਲ ਉੱਥੇ, ਇਹ ਕੱਲਾ ਹੀ ਜਾਊਗਾ, ਮੈਂ ਨਹੀਂ ਜਾਂਦੀ।